ਹਾਂਜੀ, ਅੱਜ ਮੇਰੇ ਪਿੰਡ ਹੀ ਖੜੇ ਸੀ, ਪਿੰਡ Jangiana, ਤੇ ਆਪਣੇ ਪਸ਼ੂ ਪਾਲਕ ਨੇ ਸਰਜੀਤ ਸਿੰਘ ਵੀਰ, ਇਹਨਾਂ ਨਾਲ ਕਰਾਉਂਦੇ ਆ ਗੱਲ। ਇੱਕ ਕੇਸ ਸੀ ਇਹਨਾਂ ਦਾ ਵੀਰਿਆ ਹੋਇਆ ਹੈ ਮੱਝ ਦਾ। ਇਹ ਮੱਝ ਸਵੇਰ ਦੀ ਸੂਣ ਨੂੰ ਔਲ ਰਹੀ ਸੀ ਤੇ ਆਪਾਂ ਬਾਕੀ ਇਹਦੀ ਕਾਰਗੁਜ਼ਾਰੀ ਦੱਸਦੇ ਹਾਂ। ਇਹਨੇ ਆਪਣੀ ਮੈਪਲੀ ਦੀ ਫੀਡ ਪਾਈ ਆ ਡਰਾਈ ਆਫ, ਤੇ ਇੱਕ ਗੱਟਾ ਪਾਇਆ ਵੀਰ ਨੇ ਢਾਈ ਮਹੀਨਿਆਂ 'ਚ ਡਰਾਈ ਆਫ ਦਾ। ਇਹ ਸਾਡੇ ਇਹ ਸਾਡੇ ਬਹੁਤ ਪਹੁੰਚੇ ਹੋਏ ਫਾਰਮਰ ਨੇ, ਇਹ ਮੁੱਠੀ ਮੁੱਠੀ ਫੀਡ ਪਾਉਂਦੇ ਰਹੇ ਆ। ਸਹੀ ਗੱਲ ਆ ਸਰਜੀਤ?
ਸਹੀ ਗੱਲ, ਪਚਾ ਲਈ ਯਾਰ ਇਹ ਤਾਂ ਹੈਂ।
ਦੇਖੋ, ਇਹ ਵੀਡੀਓ ਕੱਲੀ ਹਾਸੇ ਲਈ ਨਹੀਂ, ਕੁਛ ਸਿੱਖਣ ਨੂੰ ਵੀ ਮਿਲੂਗਾ। ਬਹੁਤ ਵਧੀਆ ਗੱਲ ਆ। ਇੱਕ ਦੱਸਦੇ ਆ ਤੁਹਾਨੂੰ, ਇੱਥੇ ਇਹ ਮੱਝ ਔਰ ਗਈ ਸੀਗੀ, ਔਰ ਗਈ ਸੀ ਨਾ ਸੂਣ ਨੂੰ, ਕਿੰਨੇ ਕ ਟਾਈਮ ਦੀ ਵੱਟ ਕਰਦੀ ਸੀ?
ਆ ਪੂਰੀ ਔੜ ਗਈ ਸੀ।
ਸਵੇਰ ਦੀ ਕਰਦੀ ਸੀ?
ਇਸ ਪੇੜ ਦੀ ਕੱਲ ਦੀ ਕਰੀ ਚੱਲਦਾ ਅਸਲਾ ਕੱਲ ਦੀ ਕਰੀ ਨਹੀਂ ਸੀ।
ਅੱਛਾ, ਕੱਲ ਦੀ ਕਰੀ ਜਾਂਦੀ ਸੀ।
ਹਾਂ ਹਾਂ, ਆ ਗਈ- ਆ ਗਈ ਸੀ।
ਇਹਦੇ ਲੱਤਾਂ ਤੇ ਭਲੂਣ ਆਉਣੀ ਸ਼ੁਰੂ ਹੋ ਗਈ ਸੀ ਨਾ ਪਹਿਲਾਂ। ਇਹ ਤੁਹਾਨੂੰ ਦੱਸਦੇ ਆਪਾਂ, ਇਹ ਸਾਰੀ ਨਿਊਟ੍ਰੀਸ਼ਨ ਪ੍ਰੋਬਲਮ ਸੀ। ਇਹਨੂੰ ਪ੍ਰੋਪਰ ਡਰਾਈ ਫੀਡ ਨਹੀਂ ਪਈ ਔਰ ਪ੍ਰੋਪਰ ਟ੍ਰਾਂਜੈਕਸ਼ਨ ਫੀਡ ਵੀ ਨਹੀਂ ਪਈ। ਟ੍ਰਾਂਜੈਕਸ਼ਨ ਫੇਸ ਦੀ ਵੀ ਪ੍ਰੋਟੀਨ ਦੀ ਕਮੀ ਹੋਣ ਕਾਰਨ ਇਹਦੇ ਭਲੂਣ ਆਉਣ ਲੱਗ ਗਈ ਲੱਤਾਂ ਨੂੰ, ਲੇਵੇ ਨੂੰ ਵੀ ਫਿਰ ਆਉਣ ਲੱਗ ਜਾਂਦੀ ਆ। ਇਹ ਪ੍ਰੋਟੀਨ ਦੀ ਡੈਫੀਸ਼ੀਐਂਸੀ ਨਾਲ ਆਉਂਦੀ ਹੈ ਜ਼ਿਆਦਾਤਰ ਕੇਸਾਂ 'ਚ। ਔਰ ਦੂਜਾ ਜਿਹੜਾ ਸਭ ਤੋਂ ਵੱਡੀ ਪ੍ਰੋਬਲਮ ਆਈ ਵੀ ਇਹਦੀ ਟਾਈਮ ਸਿਰ ਬੱਚੇਦਾਨੀ ਨਹੀਂ ਖੁੱਲੀ, ਟਾਈਮ ਇਹਦਾ ਪੂਰਾ ਹੋ ਗਿਆ। ਇਹੀ ਸੀ ਨਾ, ਸਵੇਰ ਦੀ ਔਖੀ ਹੁੰਦੀ ਸੀ, ਜ਼ੋਰ ਵੀ ਮਾਰਦੀ ਸਵੇਰ ਦੀ।
ਹਾਂ ਆਈ ਜਾਂ ਬਹੁਤ ਬਹੁਤ ਜ਼ੋਰ ਮਾਰਿਆ ਕੋਹਾ ਇਹਦੇ ਵਿੱਚ ਜ਼ੋਰ ਮਾਰ ਕੇ।
ਹਾਂ ਹਾਂ, ਤੇ ਫਿਰ ਅੱਜ ਮੈਂ ਦੇਖੀ ਜਦੋਂ ਸਵੇਰੇ ਚੈੱਕ ਕਰੀ ਵੀ ਮੈਂ ਬੱਚੇਦਾਨੀ ਨਹੀਂ ਪ੍ਰੋਪਰ ਖੁੱਲੀ, ਬੱਚਾ ਸਿਰੇ ਤੇ ਜਮਾਂ ਲੱਗਿਆ ਹੋਇਆ ਉੱਪਰ। ਫਿਰ ਮੈਂ ਤੁਹਾਨੂੰ ਕੀ ਕਿਹਾ ਸੀ ਆਪਾਂ ਵੀ ਇਹਦੇ ਬੋਤਲ ਲਾਉਂਦੇ ਆ ਜਾਂ ਆਪਾਂ ਇਹਦਾ ਕਿੰਨੇ ਟਾਈਮ ਸੂਗੀ?
ਤੇ ਬੋਤਲਾਂ ਦੋ ਮਿੰਟ ਦੋ ਘੰਟੇ ਵਿੱਚ ਸੂਪੀ, ਇਹ ਦੂਰ ਚ ਹੀ ਸੂਪੀ ਸੀ, ਦੂਰ ਦੀ ਸੂਪੀ ਸੀ, ਦੋ ਉੱਪਰ ਲੈ ਨੇ
ਦੋ ਘੰਟੇ, ਹਾਂ, ਡੂਢ ਘੰਟੇ ਸੂਪੀ ਸੀ। ਹਾਂ, ਠੀਕ ਹੈ। ਵੀਡੀਓ ਬਣਾਉਣ ਦਾ ਮਕਸਦ ਤਾਂ ਆਪਣਾ ਇਹ ਹੈ ਵੀ ਕਦੇ ਵੀ ਪਸ਼ੂ ਜਦੋਂ ਇਸ ਤਰ੍ਹਾਂ ਸੂੰਦਾ ਹੈਗਾ, ਬੱਚੇਦਾਨੀ ਨਹੀਂ ਖੁੱਲੀ ਪ੍ਰੋਪਰ, ਕਈ ਵਾਰੀ ਨੀਮ ਹਕੀਮ ਜਾਂ ਦੇਸੀ ਪੁਰਾਣੇ ਤਰੀਕੇ ਨਾਲ ਆਪਾਂ ਉੱਥੋਂ ਹੀ ਖਿੱਚਣ ਲੱਗ ਜਾਂਦੇ ਬੱਚੇ ਨੂੰ। ਬੱਚੇਦਾਨੀ 'ਚ ਹੱਥ ਤਾਂ ਪੈਂਦਾ ਹੁੰਦਾ ਪਰ ਉੱਥੋਂ ਦੀ ਬੱਚਾ ਨਹੀਂ ਆ ਸਕਦਾ ਹੁੰਦਾ। ਉਹੀ ਕੰਮ ਇਹਦੇ ਸੀਗਾ। ਇਹ ਹੁਣ ਮੱਝ ਬੈਠੀ ਆ, ਕਟਰੂ ਬਿਲਕੁਲ ਤੰਦਰੁਸਤ ਹੈ, ਮੱਝ ਵੀ ਤੰਦਰੁਸਤ ਹੈ, ਹੁਣੀ ਸੂਈ ਹੈ।
ਉਹ
ਇਹਦੀ ਉਮੀਦ ਆ ਵੀ ਇਹ ਜੇਰ ਵਗੈਰਾ ਵੀ ਵਧੀਆ ਪੈ ਜਾਣੀ ਆ, ਕਿਉਂ ਬੋਤਲ ਪਹਿਲਾਂ ਲੱਗ ਗਈ ਆਪਣੀ ਮਾਈਫਿਕਸ ਦੀ, ਫਿਰ ਇਹਦੇ ਕੁਛ ਦਵਾਈਆਂ ਲੱਗਦੀਆਂ ਬੱਚੇਦਾਨੀ ਖੁੱਲਣ ਤੋਂ, ਉਹ ਵੀ ਲਾਤੀਆਂ ਆਪਾਂ ਪੱਠਿਆਂ ਨੂੰ ਵੀ ਮੂੰਹ ਮਾਰ ਲਿਆ ਮੱਝ ਨੇ।
ਤੇ ਪੱਠੇ ਪੱਠੇ ਮਾਰ ਲਿਆ ਮੂੰਹ, ਪੱਠੇ ਮੂੰਹ ਹੀ ਮਾਰ ਲਿਆ। ਹਾਂ,
ਠੀਕ ਹੈ, ਚਲੋ ਵਧੀਆ ਗੱਲ ਆ। ਪਰ ਇਹਨੂੰ ਜਿਹੜੀਆਂ ਡੈਫੀਸ਼ੀਐਂਸੀਆਂ, ਜਿਹੜੀਆਂ ਘਾਟਾਂ, ਉਹ ਹਜੇ ਵੀ ਇਹਦੇ ਅੰਦਰ ਹੀ ਨੇ। ਆਪਾਂ ਇੱਕ ਵਾਰ ਇਹਦਾ ਸੂਆ ਸੌਖਾ ਕਰ ਲਿਆ, ਪਰ ਇਹਨੂੰ ਚੈਲੰਜ ਆਉਂਦੇ ਰਹਿਣਗੇ। ਇਹਨਾਂ ਚੀਜ਼ਾਂ ਤੋਂ ਬਚਾਉਣ ਲਈ ਇਹ ਜ਼ਰੂਰੀ ਹੈ ਵੀ ਆਪਾਂ ਸੂਣ ਤੋਂ ਦੋ ਮਹੀਨੇ ਪਹਿਲਾਂ ਡਰਾਈ ਆਫ ਚਾਲੀ ਦਿਨ ਔਰ ਲਾਸਟ ਵੀਹ ਦਿਨ ਟ੍ਰਾਂਜੈਕਸ਼ਨ ਫੀਡ ਜ਼ਰੂਰ ਪਾਓ। ਜੇ ਮੈਪਲੀ ਦੀ ਪਾ ਲਓਗੇ ਤਾਂ ਬਹੁਤ ਹੀ ਬੈਸਟ ਰਿਜ਼ਲਟ ਮਿਲਣਗੇ, ਪਰ ਜਿਹੜੀ ਨਹੀਂ ਫਿਰ ਤੁਹਾਨੂੰ ਚੰਗੀ ਲੱਗਦੀ ਉਹ ਪਾ ਸਕਦੇ ਹੋ। ਔਰ ਟ੍ਰਾਂਜੈਕਸ਼ਨ ਜੋ ਆਪਣੇ ਹੁੰਦੇ ਨੇ ਪ੍ਰੀਮੈਕਸ ਹੁੰਦੇ ਨੇ, ਜਿਸ ਤਰ੍ਹਾਂ ਬਾਇਓਟਿਨ, ਕੋਲਿਨ, ਨਿਆਸਿਨ, ਇਹਨਾਂ ਚੀਜ਼ਾਂ ਦੀ ਬਹੁਤ ਜ਼ਰੂਰਤ ਹੁੰਦੀ ਹੈ ਪਸ਼ੂ ਨੂੰ, ਇਹ ਜ਼ਰੂਰੀ ਹੈ ਦੇਣਾ। ਤੇ ਜੋ ਆਪਣੀ ਮੈਪਲੀ ਫੀਡ ਵਿੱਚ ਬਿਲਕੁਲ ਸਹੀ ਤਰੀਕੇ ਨਾਲ ਬੈਲੈਂਸ ਕਰਕੇ ਪਾਈਆਂ ਹੋਈਆਂ, ਜੇ ਪਸ਼ੂ ਚਾਰ ਤੋਂ ਸਾਢੇ ਚਾਰ ਕਿਲੋ ਫੀਡ ਖਾਂਦਾ ਤੇ ਸਭ ਕੁਝ ਪੂਰਾ ਕਰਦਾ। ਤੇ ਅੱਗੇ ਵਾਸਤੇ ਫਿਰ ਸਰਜੀਤ ਭਾਈ ਸਿੱਖਿਆ ਕੁਛ?
ਬਹੁਤ ਜ਼ਿਆਦਾ ਸਿੱਖਿਆ।
ਠੀਕ ਹੈ, ਹਾਂ
ਫੀਡ ਨਹੀਂ ਰੇਟਾ ਦੀ ਪਾ ਪਾ ਦੀ ਮਈਆਂ ਫੀਡ ਉਲੀ ਭਾਈ ਐਵੇਂ ਕਹਿ ਦਈਏ ਹੈਂ,
ਠੀਕ ਹੈ, ਹਾਂ, ਅੱਗੇ ਤੋਂ ਫੀਡ ਪਾਉਣੀ ਆ ਟਾਈਮ ਸਿਰ, ਫੇਰ ਨਹੀਂ ਇਹ ਪ੍ਰੋਬਲਮ ਆਊਗੀ।
ਉਹ ਜ਼ਰੂਰ ਪਾਵਾਂਗੇ। ਠੀਕ ਹੈ, ਠੀਕ ਹੈ।
ਤੇ ਇਹ ਆਪਣੇ ਇੱਕ ਐਂ ਕਹ ਲਓ ਵੀ ਵੱਖਰਾ ਕੇਸ ਹੋ ਗਿਆ। ਤੇ ਇਹ ਵੀਰ ਨੇ ਹਜੇ ਡਰਾਈ ਆਫ ਦਾ ਗੱਟਾ ਢਾਈ ਮਹੀਨੇ ਪਹਿਲਾਂ ਮੈਥੋਂ ਚੱਕਿਆ ਸੀ ਇਹਨਾਂ ਨੇ, ਤੇ ਹਜੇ ਉਹ ਚੋਂ ਚਾਰ ਪੰਜ ਕਿਲੋ ਫੀਡ ਪਈ ਹੋਊ, ਪਈ ਆ ਨਾ?
ਉਹ ਬੋਲੇ ਪਾਈ ਫੇਰੀ ਹੈ।
ਹਾਂ, ਹਜੇ ਵੀ ਪਈ ਆ, ਹਜੇ ਕਹਿੰਦੇ ਪਾਈ ਵੀ ਬਹੁਤ ਆ, ਤੇ ਹਜੇ ਵੀ ਪਈ ਆ, ਮੁੱਠੀ ਮੁੱਠੀ ਫੀਡ ਪਾ ਕੇ ਇਹਨੇ ਮੱਝ ਸਵਾਲੀ।
ਹਾਂ ਹਾਂ
ਤੇ ਇਹੋ ਜਿਹੇ ਫਾਰਮਰ ਨਹੀਂ ਬਣਨਾ ਆਪਾਂ, ਇਹ ਤਾਂ ਸਾਡੇ ਇੱਕ ਵੱਖਰੇ ਫਾਰਮਰ ਨੇ, ਤਾਂ ਕਰਕੇ ਇਹਨਾਂ ਨੂੰ ਮਿਲਾਉਣਾ ਜ਼ਰੂਰੀ ਸਮਝਿਆ ਮੈਂ।
ਹਾਂ,
ਠੀਕ ਹੈ ਜੀ, ਵੀਡੀਓ ਚੰਗੀ ਲੱਗੇ ਤਾਂ ਅੱਗੇ ਸ਼ੇਅਰ ਕਰਨਾ, ਵੀਡੀਓ ਪੂਰੀ ਐਂਡ ਤੱਕ ਦੇਖਣ ਲਈ ਸਭ ਦਾ ਧੰਨਵਾਦ। ਧੰਨਵਾਦ ਬਾਈ ਸਰਜੀਤ।
ਉਹ ਧੰਨਵਾਦ ਤੇਰੇ ਡਾਕਟਰ ਸਾਹਿਬ, ਤੇ ਸਾਡੀ ਮੱਝ ਦੂਸਰੇ ਲਾ ਗਿਆ।
ਚਲੋ ਠੀਕ ਹੈ ਜੀ, ਓਕੇ।
ਠੀਕ, ਓਕੇ, ਧੰਨਵਾਦ।
ਹੋਰ ਇਸ ਤਰ੍ਹਾਂ ਦਾ ਕੋਈ ਵੀ ਗੱਲਬਾਤ ਤੁਸੀਂ ਮੇਰੇ ਨਾਲ ਕਰਨੀ ਹੈ ਇਸ ਕੇਸ ਸੰਬੰਧੀ, ਮੇਰੇ ਨੰਬਰ ਤੇ ਸੰਪਰਕ ਕਰ ਸਕਦੇ ਹੋ ਅਠਾਨਵੇਂ ਸੱਤ ਸੌ ਇੱਕੀ ਸਤਾਸੀ ਪੰਜ ਸੌ ਸੱਤੀ।
ਹਾਂ, ਅੱਡਾ ਕੇਸ ਉਲਝਾ ਕੱਢਤਾ ਅੱਜ।
ਜੇ ਹਾਂ ਬਈ, ਜੇ ਸਰਜੀਤ ਨਾਲ ਗੱਲ ਕਰਨੀ ਹੈ ਕਿਸੇ ਇਹ ਕੇਸ ਬਾਰੇ ਵੀ ਇਹ ਗੱਲ ਸਹੀ ਹੈ ਤਾਂ ਨੰਬਰ ਬੋਲ ਸਰਜੀਤ ਆਪਣਾ।
ਅਠਾਨਵੇਂ ਸੱਤ ਸੌ ਤੇਈ ਸਤਵੰਜਾ ਪੰਜ ਸੌ ਸੋਲਾਂ,
ਅਠਾਨਵੇਂ ਸੱਤ ਸੌ ਤੇਈ ਸਤਵੰਜਾ ਪੰਜ ਸੌ ਸੋਲਾਂ, ਤੇ ਇਹਨਾਂ ਨਾਲ ਵੀ ਵੀਰਾਂ ਸੰਪਰਕ ਕਰ ਸਕਦੇ ਹੋ।
ਸਤਵੰਜਾ ਪੰਜ ਸੌ ਸੋਲਾਂ ਸੋਲਾਂ।
ਠੀਕ ਹੈ ਜੀ, ਜੁੜੇ ਰਹਿਣ ਲਈ ਧੰਨਵਾਦ।